ਪਰ ਆ ਗੁਰਾਇਆ ਤਹਿਸੀਲ ਦੇ ਵਿੱਚ ਧੱਜੀਆਂ ਉਡਾਈਆਂ ਜਾ ਰਹੀਆਂ ਆ। ਰਿਸ਼ਵਤ ਦਾ ਪੂਰਾ ਜ਼ੋਰ ਆ। ਦੀ ਰਜਿਸਟਰੀ ਕਰਾਉਣ ਵਾਸਤੇ ਆਏ। ਜਦੋਂ ਆਏ ਤਾਂ ਨਾਇਬ ਸਾਹਿਬ ਇੱਥੇ ਸੀਗੇ। ਅਸੀਂ ਉਹਨਾਂ ਨੂੰ ਬੇਨਤੀ ਕੀਤੀ ਵੀ ਆਹ ਰਜਿਸਟਰੀ ਕਰਵਾਉਣੀ ਆ, ਪਰ ਉਹ ਟਾਲਾ ਵੱਟਾ ਜਿਹਾ ਲਾ ਕੇ ਇੱਥੋਂ ਚਲੇ ਗਏ, ਨਾ ਤਾਂ ਦੱਸ ਕੇ ਗਏ ਕਦ ਆਉਣਾ। ਤਹਿਸੀਲਦਾਰ ਵੱਲੋਂ ਕੋਈ ਰਜਿਸਟਰੀ ਮਾਰਕ ਕਰਨ ਲੱਗਿਆਂ ਵੀ ਕਈ ਵਾਰੀ ਨਖਰੇ ਕੀਤੇ ਜਾਂਦੇ ਆ। 2 ਘੰਟੇ ਤੋਂ ਅਸੀਂ ਬੈਠੇ ਤੇ ਉਡੀਕਦੇ ਆ। ਹੋਰ ਵੀ ਬਹੁਤ ਸਾਰੇ ਲੋਕ ਆ ਜਿਹੜੇ ਰਜਿਸਟਰੀ ਕਰਾਉਣ ਵਾਸਤੇ ਇੱਥੇ ਆਏ ਆ, ਉਹ 2 ਘੰਟੇ ਤੋਂ ਵੇਟ ਕਰ ਰਹੇ ਆ, ਪਰ ਨਾਇਬ ਸਾਹਿਬ ਨੂੰ ਤਿੰਨ ਚਾਰ ਵਾਰੀ ਫੋਨ ਕੀਤਾ। ਸੋ ਸਰਕਾਰ ਦੇ ਹੁਕਮਾਂ ਦੀ ਧੱਜੀਆਂ ਉਡਾਈਆਂ ਜਾ ਰਹੀਆਂ।
ਸਬ ਤਹਿਸੀਲ ਗੁਰਾਇਆ ਵਿੱਚ ਲੋਕਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਸੰਬੰਧੀ ਗੱਲਬਾਤ ਕਰਦੇ ਹੋਏ ਪਿੰਡ ਰੁੜਕਾ ਖੁਰਦ ਤੋਂ ਸਾਬਕਾ ਵਾਈਸ ਚੇਅਰਮੈਨ ਜ਼ਿਲ੍ਹਾ ਪ੍ਰੀਸ਼ਦ ਜਸਵੀਰ ਸਿੰਘ ਰੁੜਕਾ ਨੇ ਦੱਸਿਆ ਕਿ ਉਹ ਆਪਣੇ ਦੋਸਤ ਨਾਲ ਸਬ ਤਹਿਸੀਲ ਗੁਰਾਇਆ ਵਿੱਚ ਰਜਿਸਟਰੀ ਕਰਵਾਉਣ ਲਈ ਆਏ ਸਨ। ਉਦੋਂ ਨਾਇਬ ਤਹਿਸੀਲਦਾਰ ਮੌਕੇ ਤੇ ਮੌਜੂਦ ਸਨ, ਪਰ ਉਹਨਾਂ ਦੇ ਸਾਹਮਣੇ ਹੀ ਉਹਨਾਂ ਦੀ ਰਜਿਸਟਰੀ ਕੀਤੇ ਬਗੈਰ ਉੱਠ ਕੇ ਚਲੇ ਗਏ। ਕਰੀਬ 2 ਘੰਟੇ ਜਨਤਾ ਉੱਥੇ ਪਰੇਸ਼ਾਨ ਹੁੰਦੀ ਰਹੀ, ਉਹ ਖੁਦ ਵੀ ਉੱਥੇ ਪਰੇਸ਼ਾਨ ਹੁੰਦੇ ਰਹੇ, ਪਰ ਨਾਇਬ ਸਾਹਿਬ ਬਿਨਾਂ ਕੁਝ ਦੱਸੇ ਉੱਥੋਂ ਬਿਨਾਂ ਰਜਿਸਟਰੀ ਕੀਤੇ ਚਲੇ ਗਏ ਅਤੇ ਫੋਨ ਚੱਕਣਾ ਵੀ ਉਹਨਾਂ ਨੇ ਮੁਨਾਸਬ ਨਹੀਂ ਸਮਝਿਆ। ਉਹਨਾਂ ਕਿਹਾ ਕਿ ਸਬ ਤਹਿਸੀਲ ਵਿੱਚ ਭ੍ਰਿਸ਼ਟਾਚਾਰ ਦਾ ਬੋਲਬਾਲਾ ਹੈ। ਪੰਜਾਬ ਸਰਕਾਰ ਵੱਡੇ ਵੱਡੇ ਦਾਅਵੇ ਵਾਅਦੇ ਜ਼ਰੂਰ ਕਰਦੀ ਹੈ, ਪਰ ਜ਼ਮੀਨੀ ਹਕੀਕਤ ਕੀ ਹੈ, ਇਹ ਤਹਿਸੀਲਾਂ ਵਿੱਚ ਚੈੱਕ ਕੀਤਾ ਜਾਵੇ। ਉਹਨਾਂ ਕਿਹਾ ਕਿ ਲੋਕ ਸਭਾ ਚੋਣਾਂ ਵਿੱਚ ਪੰਜਾਬ ਦੇ ਲੋਕਾਂ ਨੇ ਸਰਕਾਰ ਨੂੰ ਜ਼ਮੀਨੀ ਹਕੀਕਤ ਦਿਖਾਉਂਦੇ ਹੋਏ ਸਰਕਾਰ ਨੂੰ ਨਕਾਰਿਆ ਹੈ। ਜੇਕਰ ਸਰਕਾਰ ਨੇ ਹੁਣ ਵੀ ਸੂਬੇ ਦੇ ਹਾਲਾਤ ਅਤੇ ਦਫ਼ਤਰਾਂ ਦੇ ਹਾਲਾਤ ਸਹੀ ਨਾ ਕੀਤੇ ਤਾਂ ਆਉਣ ਵਾਲੀਆਂ ਚੋਣਾਂ ਵਿੱਚ ਸਰਕਾਰ ਨੂੰ ਇਸ ਦਾ ਹੋਰ ਖਮਿਆਜਾ ਭੁਗਤਣਾ ਪਵੇਗਾ। ਇਸ ਸੰਬੰਧੀ ਨਾਇਬ ਤਹਿਸੀਲਦਾਰ ਗੁਰਾਇਆ ਜਗਪਾਲ ਸਿੰਘ ਨੇ ਕਿਹਾ ਕਿ ਇਲੈਕਸ਼ਨ ਦੀ ਸਮੱਗਰੀ ਕਾਰਨ ਉਹਨਾਂ ਨੂੰ ਜਾਣਾ ਪਿਆ ਸੀ ਅਤੇ ਆ ਕੇ ਉਹਨਾਂ ਨੇ ਜੋ ਵੀ ਕੰਮ ਸੀ ਉਹ ਪੂਰਾ ਕੀਤਾ ਹੈ।
ਅੱਜ ਗੁਰਾਇਆ ਤਹਿਸੀਲ ਵਿਖੇ ਮੇਰੇ ਅਜੀਜ਼ ਦੋਸਤ ਅਜੈਬ ਸਿੰਘ ਦੀ ਰਜਿਸਟਰੀ ਕਰਾਉਣ ਵਾਸਤੇ ਆਏ। ਜਦੋਂ ਆਏ ਤਾਂ ਨਾਇਬ ਸਾਹਿਬ ਇੱਥੇ ਸੀਗੇ। ਅਸੀਂ ਉਹਨਾਂ ਨੂੰ ਬੇਨਤੀ ਕੀਤੀ ਵੀ ਆਹ ਰਜਿਸਟਰੀ ਕਰਵਾਉਣੀ ਆ, ਪਰ ਉਹ ਟਾਲਾ ਵੱਟਾ ਜਿਹਾ ਲਾ ਕੇ ਇੱਥੋਂ ਚਲੇ ਗਏ, ਨਾ ਤਾਂ ਦੱਸ ਕੇ ਗਏ ਕਦ ਆਉਣਾ। 2 ਘੰਟੇ ਤੋਂ ਅਸੀਂ ਬੈਠੇ ਤੇ ਉਡੀਕਦੇ ਆ। ਹੋਰ ਵੀ ਬਹੁਤ ਸਾਰੇ ਲੋਕ ਆ ਜਿਹੜੇ ਰਜਿਸਟਰੀ ਕਰਾਉਣ ਵਾਸਤੇ ਇੱਥੇ ਆਏ ਆ, ਉਹ 2 ਘੰਟੇ ਤੋਂ ਵੇਟ ਕਰ ਰਹੇ ਆ, ਪਰ ਨਾਇਬ ਸਾਹਿਬ ਨੂੰ ਤਿੰਨ ਚਾਰ ਵਾਰੀ ਫੋਨ ਕੀਤਾ, ਜਗਪਾਲ ਸਿੰਘ ਗਿੱਲ ਸਾਹਿਬ ਨੂੰ, ਪਰ ਉਹਨਾਂ ਨੇ ਫੋਨ ਦਾ ਨਾ ਕੋਈ ਆਨਸਰ ਦਿੱਤਾ, ਨਾ ਇਹ ਦੱਸਿਆ ਮੈਂ ਕਦੋਂ ਆਉਣਾ, ਨਾ ਸਟਾਫ ਨੂੰ ਪਤਾ, ਸਟਾਫ ਵੀ ਸਾਰਾ ਵੇਟ ਕਰਦਾ।
ਸੋ ਸਰਕਾਰ ਦੇ ਹੁਕਮਾਂ ਦੀ ਧੱਜੀਆਂ ਉਡਾਈਆਂ ਜਾ ਰਹੀਆਂ। ਸਰਕਾਰ ਤਾਂ ਰੋਜ਼ ਬਿਆਨ ਤੇ ਬਿਆਨ ਇਹ ਦਿੰਦੀ ਆ ਕਿ ਸਾਡੇ ਅਫਸਰ ਲੋਕਾਂ ਨੂੰ ਜਿਹੜੀ ਮਿਲਣੀ ਆ ਬਹੁਤ ਵਧੀਆ ਆ, ਲੋਕਾਂ ਦੇ ਕੰਮ ਬਹੁਤ ਸੁਚੱਜੇ ਢੰਗ ਨਾਲ ਹੋ ਰਹੇ ਆ, ਪਰ ਆ Goraya ਤਹਿਸੀਲ ਦੇ ਵਿੱਚ ਧੱਜੀਆਂ ਉਡਾਈਆਂ ਜਾ ਰਹੀਆਂ ਆ। ਤਹਿਸੀਲਦਾਰ ਵੱਲੋਂ ਕੋਈ ਰਜਿਸਟਰੀ ਮਾਰਕ ਕਰਨ ਲੱਗਿਆਂ ਵੀ ਕਈ ਵਾਰੀ ਨਖਰੇ ਕੀਤੇ ਜਾਂਦੇ ਆ। ਉਹ ਲੋਕਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ, ਪਰ ਉਹ ਪਬਲਿਕ ਆਮ ਜਾਣਦੀ ਆ ਵੀ ਕਿਉਂ ਪਰੇਸ਼ਾਨ ਕੀਤਾ ਜਾ ਰਿਹਾ। ਰਿਸ਼ਵਤ ਦਾ ਪੂਰਾ ਜ਼ੋਰ ਆ। ਸੋ ਬੇਨਤੀ ਆ ਸਰਕਾਰ ਨੂੰ ਕਿ ਇਹ ਜਿਹੜਾ ਆ ਵਿਗੜਿਆ ਢੰਗ ਆ, ਇਹਨੂੰ ਸੁਧਾਰਿਆ ਜਾਵੇ।